ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਸੂਟ ਹੈ ਜੀ। ਬਹੁਤ ਸੋਹਣੇ ਵੂਲਨ ਦੇ ਸੂਟ ਆਉਣਗੇ ਜੀ। ਇਹ ਪਸ਼ਮੀਨਾ ਵੂਲ ਹੈ ਜੀ। ਬਹੁਤ ਹੀ ਪਿਆਰਾ ਸਟੱਫ ਹੈ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਪਲੇਨ ਬਾਟਮ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਇਹਦੇ ਕਲਰ ਆਉਣਗੇ ਜੀ। ਇਹ ਵਾਲੇ ਸੂਟ ਆਉਣਗੇ ਜੀ ਬਰਾਸੋ ਵੈਲਵਟ ਦੇ। ਪਿਓਰ ਬਰਾਸੋ ਵੈਲਵਟ ਹੋਊਗੀ ਜੀ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ, 2.5-2.5 ਮੀਟਰ ਦੀ ਕੱਟ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਪਿਆਰੇ ਕਲਰ ਡਿਜ਼ਾਈਨ ਹੈ ਜੀ ਇਹਦੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਪਿਓਰ ਬਰਾਸੋ ਹੈ ਜੀ। 2250 ਰੁਪਏ ਪ੍ਰਾਈਜ਼ ਹੈ ਜੀ ਇਹਦਾ। ਸ਼ਿਪਿੰਗ ਫ੍ਰੀ ਰਹੂਗੀ, ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਬਹੁਤ ਹੀ ਜ਼ਿਆਦਾ ਸੋਹਣੇ ਪਸ਼ਮੀਨੇ ਦੇ। ਬਹੁਤ ਹੀ ਜ਼ਿਆਦਾ ਸੋਹਣਾ ਇਹ ਪਸ਼ਮੀਨਾ ਹੈ ਜੀ। ਨਾਲ ਬਾਟਮ ਵੀ ਪਸ਼ਮੀਨੇ ਦੀ ਆਊਗੀ, ਸ਼ਰਟ ਵੀ ਪਸ਼ਮੀਨੇ ਦੀ ਆਊਗੀ ਜੀ। ਬਾਟਮ ਦੇ ਉੱਪਰ ਨਿੱਕੀ ਨਿੱਕੀ ਬੂਟੀ ਬਣੀ ਹੋਈ ਹੈ ਜੀ। ਸ਼ਰਟ ਡਿਜੀਟਲ ਪ੍ਰਿੰਟ ਦੀ ਆਊਗੀ ਜੀ ਸਾਰੀ, 2.5-2.5 ਮੀਟਰ ਦੀ ਕੱਟ ਆਊਗੀ। ਤੁਸੀਂ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ, ਪਲੇਨ ਵੀ ਰੱਖ ਸਕਦੇ ਹੋ। ਵੈਸੇ ਬਾਟਮ ਦੇ ਉੱਪਰ ਸਾਰੀ ਦੇ ਉੱਪਰ ਤੁਹਾਨੂੰ ਬੂਟੀ ਮਿਲੂਗੀ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਜੀ, ਪਿਓਰ ਪਸ਼ਮੀਨਾ ਜੀ। ਕੋਈ ਬੁਰ ਨਹੀਂ ਆਉਂਦਾ, ਕੋਈ ਇਹ ਛਿੱਜਦਾ ਨਹੀਂ ਜੀ, ਕੱਪੜਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਬਹੁਤ ਹੀ ਜ਼ਿਆਦਾ ਸੋਹਣੇ ਇਹਦੇ ਪ੍ਰਿੰਟ ਹੈ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਤੁਹਾਨੂੰ ਇਹਦੇ 'ਚ ਕਲਰ ਮਿਲ ਜਾਣਗੇ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ। ਓਨਲੀ 850 ਰੁਪਏ ਦਾ ਪ੍ਰਾਈਸ ਹੈ ਜੀ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਦਿੱਤੇ ਹੋਏ WhatsApp number ਤੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਕਲਰ ਡਿਜ਼ਾਈਨ ਇਹਦੇ ਇੱਕ ਤੋਂ ਇੱਕ ਵੱਧ ਸੋਹਣੇ ਹੈ ਜੀ। ਸਾਰੇ ਡਿਜ਼ਾਈਨਿੰਗ ਨਵੀਂ ਆਊਗੀ, ਸਾਰੇ ਪ੍ਰਿੰਟ ਨਵੇਂ ਹੈ ਜੀ। ਬਹੁਤ ਸੋਹਣਾ ਸਟੱਫ ਹੈ। ਬੁਰ ਦੀ ਆਪਣੀ ਗਰੰਟੀ ਹੈ ਜੀ, ਕੋਈ ਬੁਰ ਨਹੀਂ ਆਉਂਦਾ ਜੀ, ਕੋਈ ਇਹ ਕੱਪੜਾ ਨਹੀਂ ਖਰਾਬ ਹੁੰਦਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ ਤੇ ਬਹੁਤ ਹੀ ਜ਼ਿਆਦਾ ਲਾਈਟ weight ਤੇ ਬਹੁਤ ਹੀ ਜ਼ਿਆਦਾ ਸੋਫਟ ਹੈ ਜੀ। ਤੇ ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। ਇਹ ਬਹੁਤ ਜ਼ਿਆਦਾ ਲਿਮਟਿਡ ਜਿਹਾ ਸਟਾਕ ਹੁੰਦਾ ਜੀ। ਆਪਣੇ ਕੋਲ ਪ੍ਰਿੰਟਡ ਸੂਟ ਬਹੁਤ ਜਲਦੀ ਇਹ ਸੇਲ ਹੋ ਜਾਂਦੇ ਆ ਜੀ। ਇਹ ਵਾਲੇ ਸੂਟ ਆਉਣਗੇ ਜੀ ਬਰੋਕਟ ਦੇ, ਖੀਨ ਖਾਬ ਬਰੋਕਟ ਹੈ ਜੀ, ਸੋਫਟ ਵਾਲੀ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ। ਕਲਰ ਡਿਜ਼ਾਈਨ ਇੰਨੇ ਜ਼ਿਆਦਾ ਸੋਹਣੇ ਹੈ ਜੀ ਵੀ ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ ਤੇ ਬਹੁਤ ਹੀ ਡਿਮਾਂਡ ਦੇ ਵਿੱਚ ਹੈ। ਬਹੁਤ ਹੀ ਵਾਇਰਲ ਇਹ ਪ੍ਰਿੰਟ ਹੈ ਤੇ ਬਹੁਤ ਜ਼ਿਆਦਾ ਇਹ ਆਰਟੀਕਲ ਡਿਮਾਂਡ ਦੇ ਵਿੱਚ ਰਹਿੰਦੇ ਹੈ, ਆਉਣ ਸਾਰ ਹੀ ਸੇਲ ਹੋ ਜਾਂਦੇ ਹੈ ਜੀ। ਬਹੁਤ ਜ਼ਿਆਦਾ ਸੋਹਣੇ ਇਹਦੇ ਪ੍ਰਿੰਟ ਹੈ ਜੀ। ਬਹੁਤ ਜ਼ਿਆਦਾ ਸੋਫਟ ਹੈ ਜੀ ਇਹ ਫੈਬਰਿਕ, ਬਿਲਕੁਲ ਵੀ ਇਹ ਐਵੇਂ ਖੜ੍ਹਾ ਖੜ੍ਹਾ ਜਾਂ ਖੀਣ ਖਾਬ ਨਹੀਂ ਹੈ, ਬਹੁਤ ਜ਼ਿਆਦਾ ਸੋਫਟ ਖੀਨ ਖਾਬ ਹੈ ਜੀ। ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ ਇਹਨਾਂ ਸੂਟਾਂ ਦੀ। 1850 ਰੁਪਏ ਇਹਦਾ ਪ੍ਰਾਈਜ਼ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ। ਤੁਸੀਂ ਬਹੁਤ ਸੋਹਣੀ ਇਹਨਾਂ ਦੀ ਡਿਜ਼ਾਈਨਿੰਗ ਕਰਵਾ ਕੇ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਹੈ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰ ਦਿਆ ਕਰੋ ਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਇਹ ਵਾਲੇ ਸੂਟ ਆਉਣਗੇ ਜੀ ਕੋਟਰਾਈ ਦੇ, 1050 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਇਹਨਾਂ ਦਾ ਪ੍ਰਾਈਸ ਹੈ ਜੀ। ਤੇ ਬਹੁਤ ਜ਼ਿਆਦਾ, ਬਹੁਤ ਲਾਈਟ weight stuff ਹੈ ਜੀ ਇਹ। ਇਹ ਵਾਲੀ ਕੋਟਰਾਈ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ ਜੀ। ਇਹ ਵਾਲੇ ਸੂਟ ਆਉਣਗੇ ਟਿਸਟਾ ਬ੍ਰਾਂਡ ਦੇ ਜੀ, 2700 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਸ਼ਿਪਿੰਗ ਇਹਨਾਂ ਦੀ ਫ੍ਰੀ ਰਹੂਗੀ। ਬਹੁਤ ਸੋਹਣੀ ਲਾਈਟ weight ਪਸ਼ਮੀਨੇ ਦੀ ਸ਼ਰਟ ਆਊਗੀ ਡਿਜੀਟਲ ਪ੍ਰਿੰਟ ਦੀ, ਨਾਲ ਬਾਟਮ ਵੀ ਪਸ਼ਮੀਨੇ ਦੀ ਆਊਗੀ ਜੀ ਸ਼ੈਡੋ ਪ੍ਰਿੰਟ ਦੀ। ਟਿਸਟਾ ਬ੍ਰਾਂਡ ਹੈ ਜੀ। ਇਹਨਾਂ ਸੂਟਾਂ ਦਾ ਸਟੱਫ ਬਹੁਤ ਜ਼ਿਆਦਾ ਲਾਈਟ weight ਹੈ ਜੀ। ਜਲਦੀ ਜਲਦੀ ਆਪਦੀ ਤੁਸੀਂ ਬੁਕਿੰਗ ਕਰਵਾ ਲਓ ਜੀ।